ਦੇਸ਼ ਨੇ ਕੀਤੀ ਤਰੱਕੀ, ਘਰ ਘਰ ਗੱਡੀਆਂ ਆਈਆਂ, ਮਹਿਲ ਮਨਾਰੇ ਸੁੰਦਰ ਪਾ ਲਏ, ਪਰ ਅਜੇ ਸੜਕਾਂ 'ਤੇ ਮੁਸੀਬਤਾਂ ਛਾਈਆਂ। ਬਹੁਤ ਹੀ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਜੀ ਬੋਦਲਾਂ ਵਾਲਾ, ਸਰਦਾਰ ਮਲਕੀਤ ਸਿੰਘ ਜੀ ਸੈਣੀ ਅਤੇ ਸਾਹਿਤ ਧਾਰਾ ਵਿੱਚ ਸ਼ਿਰਕਤ ਕਰ ਰਹੇ ਸ਼ਾਇਰੋ ਅਤੇ ਸਰੋਤਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਟੋਲ ਵੀ ਦਿੰਦੇ ਹਾਂ, ਟੈਕਸ ਵੀ ਭਰਦੇ ਹਾਂ, ਟ੍ਰੈਫਿਕ ਜਾਮ ਦਾ ਤਸ਼ੱਦਦ ਫਿਰ ਵੀ ਅਸੀਂ ਸਾਰੇ ਹੀ ਜਰਦੇ ਹਾਂ। ਇੱਕ ਦੂਜੇ ਨੂੰ ਬੁਰਾ ਭਲਾ ਕਹਿੰਦੇ ਤੇ ਲੜਦੇ ਹਾਂ, ਅਣਿਆਈ ਮੌਤੇ ਜਾਮ 'ਚ ਫਸ ਕੇ ਮਰਦੇ ਹਾਂ। ਮੇਰੀ ਅੱਜ ਦੀ ਰਚਨਾ ਹੈ ਟ੍ਰੈਫਿਕ ਜਾਮ। ਟ੍ਰੈਫਿਕ ਜਾਮ 'ਚ ਫਸਿਆਂ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ। ਦੋ ਚਾਰ ਘੰਟੇ ਜਾਮ ਹਰ ਪਾਸੇ ਲੱਗਾ ਹੀ ਰਹਿੰਦਾ, ਸਮੇਂ ਦੀ ਕਦਰ ਦਾ ਸਾਰ ਜੀ ਅਸੀਂ ਕਿਸ ਨੂੰ ਸਮਝਾਈਏ। ਜੱਚਾ ਜੇ ਕੋਈ ਟ੍ਰੈਫਿਕ ਜਾਮ 'ਚ ਫਸ ਜਾਵੇ, ਜੱਚਾ ਬੱਚਾ ਦੀ ਜ਼ਿੰਦਗੀ ਦਾ ਸਵਾਲ ਜੀ ਅਸੀਂ ਕਿਸ ਨੂੰ ਸੁਣਾਈਏ। ਟ੍ਰੈਫਿਕ ਜਾਮ 'ਚ ਫਸਿਆਂ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ। ਰੋਗੀ ਜੇ ਕੋਈ ਟ੍ਰੈਫਿਕ ਜਾਮ 'ਚ ਫਸ ਜਾਵੇ, ਮਿਲ ਜਾਂਦਾ ਮੌਤ ਦਾ ਜਾਮ ਜੀ ਅਸੀਂ ਕਿਸ ਨੂੰ ਸੁਣਾਈਏ। ਐਂਬੂਲੈਂਸ ਜੇ ਕੋਈ ਟ੍ਰੈਫਿਕ ਜਾਮ 'ਚ ਫਸ ਜਾਵੇ, ਵਾਰ ਵਾਰ ਉਹ ਹੌਰਨ ਵਜਾਵੇ, ਫੱਟੜਾਂ ਦਾ ਸਾਰਾ ਹੀ ਖੂਨ ਵਗ ਜਾਵੇ, ਹਾਲਤ ਉਹਨਾਂ ਦੀ ਆਖਰੀ ਦਮ ਤੱਕ ਹੀ ਪਹੁੰਚ ਜਾਵੇ। ਇਸ ਤਸ਼ੱਦਦ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ। ਟ੍ਰੈਫਿਕ ਜਾਮ 'ਚ ਫਸਿਆਂ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ। ਲਾੜਾ ਜੇ ਕੋਈ ਟ੍ਰੈਫਿਕ ਜਾਮ 'ਚ ਫਸ ਜਾਵੇ, ਵਿਆਹ ਦਾ ਮਹੂਰਤ ਜਾਮ 'ਚ ਹੀ ਨਿਕਲ ਜਾਵੇ। ਇਸ ਤਰਾਸਦੀ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ। ਟੈਸਟ ਦੇਣ ਵਾਲਾ ਵਿਦਿਆਰਥੀ ਜੇ ਕੋਈ ਟ੍ਰੈਫਿਕ ਜਾਮ 'ਚ ਫਸ ਜਾਵੇ, ਲੇਟ ਹੋਣ ਕਾਰਨ ਟੈਸਟ ਦੇ ਹੀ ਨਾ ਪਾਵੇ।
ਉਸ ਦੀ ਜ਼ਿੰਦਗੀ ਦਾ ਤਾਂ ਸਟੇਟਸ ਹੀ ਬਦਲ ਜਾਵੇ। ਇਸ ਅਣਹੋਣੀ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ? ਟ੍ਰੈਫ਼ਿਕ ਜਾਮ 'ਚ ਫਸਿਆਂ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ? ਚੈਕਿੰਗ ਵਾਲਾ ਜੇ ਟ੍ਰੈਫ਼ਿਕ ਜਾਮ 'ਚ ਫਸ ਜਾਵੇ, ਜਾਮ 'ਚ ਫਸਿਆ ਅਫਸਰ ਆਪ ਹੀ ਘਬਰਾਵੇ। ਉਹਨੇ ਲੇਟ ਕੀ ਫੜਨੇ, ਉਹ ਤਾਂ ਆਪ ਹੀ ਲੇਟ ਹੋ ਜਾਵੇ। ਇਹੋ ਜਿਹਾ ਅਫਸਰੀ ਠਾਠ ਜੀ ਅਸੀਂ ਕਿਸ ਨੂੰ ਵਿਖਾਈਏ? ਟ੍ਰੈਫ਼ਿਕ ਜਾਮ 'ਚ ਫਸਿਆਂ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ? ਜਹਾਜ਼ ਚੜ੍ਹਨ ਵਾਲਾ ਜੇ ਜਾਮ 'ਚ ਫਸ ਜਾਵੇ, ਏਅਰਪੋਰਟ ਪਹੁੰਚਣ ਤੋਂ ਪਹਿਲਾਂ ਹੀ ਜਹਾਜ਼ ਉੱਡ ਜਾਵੇ। ਸਵਾਰੀ ਵਿਚਾਰੀ ਦਾ ਤਾਂ ਦਿਲ ਗੋਤੇ ਖਾਵੇ। ਇਸ ਭਿਆਨਕ ਸਮੇਂ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ? ਇਹੋ ਜਿਹੀਆਂ ਕਠਿਨਾਈਆਂ ਜਿਨ੍ਹਾਂ ਦੇ ਹਿੱਸੇ ਆਵਣ, ਉਹਨਾਂ ਦਾ ਤਾਂ ਹੋ ਜਾਂਦਾ ਬੁਰਾ ਹੀ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ? ਸਭ ਕੁਝ ਅੱਖੀਂ ਵੇਖ ਕੇ janda ਕਰੇ ਅਰਦਾਸ, ਹਰ ਸ਼ਹਿਰ ਵਿੱਚ ਫਲਾਈਓਵਰ ਬਣ ਜਾਵੇ, ਨਹੀਂ ਤਾਂ ਘੱਟੋ ਘੱਟ ਨਿਕਲੇ ਬਾਈਪਾਸ ਜੀ ਅਸੀਂ ਕਿਸ ਨੂੰ ਸੁਣਾਈਏ? ਟ੍ਰੈਫ਼ਿਕ ਜਾਮ 'ਚ ਫਸਿਆਂ ਦਾ ਹਾਲ ਜੀ ਅਸੀਂ ਕਿਸ ਨੂੰ ਸੁਣਾਈਏ? ਬਹੁਤ ਬਹੁਤ ਧੰਨਵਾਦ ਜੀ।